ਮੈਮ, ਇਸ ਤੋਂ ਬਾਅਦ ਜਿਹੜਾ ਸਫ਼ਰ, ਇੱਕ ਜ਼ਿੰਦਗੀ ਦਾ ਇੱਕ ਨਵਾਂ ਸਫ਼ਰ ਸ਼ੁਰੂ ਹੁੰਦਾ ਹੈ ਕਿ ਕੁੜੀ ਨੇ ਮਾਂ ਬਣਨਾ ਹੁੰਦਾ ਹੈ। ਜਦੋਂ ਮਾਂ ਬਣਨ ਵਾਲੀ ਹੁੰਦੀ ਹੈ ਕੁੜੀ, ਤਾਂ ਉਹਦੇ ਇਨ-ਲਾਜ਼ ਫੈਮਿਲੀ ਹੈ ਜਿਹੜੀ, ਉਹਨਾਂ ਨੂੰ ਉਹਦੇ ਆਲੇ ਦੁਆਲੇ ਦਾ, ਉਹਦੀਆਂ ਚੀਜ਼ਾਂ ਦਾ, ਉਹਦੀਆਂ ਜ਼ਰੂਰਤਾਂ ਦਾ ਜਾਂ ਉਹਦੀ ਅ, ਮਾਨਸਿਕ ਲੋੜਾਂ ਵੀ ਹੁੰਦੀਆਂ ਨੇ ਬਹੁਤ ਸਾਰੀਆਂ, ਤਾਂ ਉਹਨਾਂ ਦਾ ਕਿਸ ਤਰੀਕੇ ਧਿਆਨ ਰੱਖਣਾ ਚਾਹੀਦਾ, ਕਿਉਂਕਿ ਉਹ ਪਹਿਲੀ ਵਾਰ ਮਾਂ ਬਣਨ ਜਾ ਰਹੀ ਹੈ, ਉਹਨੂੰ ਕੋਈ ਐਕਸਪੀਰੀਅੰਸ ਨਹੀਂ, ਕੁਝ ਪਤਾ ਨਹੀਂ ਇਸ ਚੀਜ਼ ਦੇ ਬਾਰੇ ਵਿੱਚ।
ਬਿਲਕੁਲ ਠੀਕ ਹੈ। ਹਾਂਜੀ, ਇਹਦੇ ਵਿੱਚ ਇਸ ਤਰ੍ਹਾਂ ਹੈਗਾ ਕਿ ਅੱਜ ਕੱਲ ਜਦੋਂ ਵੀ ਕੁੜੀ ਅਹ, ਮਾਂ ਬਣਨਾ ਡਿਸਾਈਡ ਕਰਦੀ ਹੈ, ਕਿਉਂਕਿ ਉਹ ਆਲਰੇਡੀ ਉਹਨੂੰ ਪਤਾ ਹੁੰਦਾ ਹੈ ਕਿ ਮਾਂ ਬਣਨ ਦੇ ਕੁਝ ਕੀ ਚੈਲੰਜਸ ਆਉਣਗੇ, ਕਾਫੀ ਸਾਰੀਆਂ ਬੁੱਕਸ, ਕਾਫੀ ਇਨਫੋਰਮੇਸ਼ਨ ਹੁੰਦੀ ਹੈ।
ਹਾਂਜੀ।
ਬਟ ਉਹ ਇਹ ਜਿਹੜੀ ਹੁੰਦਾ, ਕਿਉਂਕਿ ਬੱਚਾ ਵੀ ਸਾਰੀ ਫੈਮਿਲੀ ਦਾ ਹੀ ਸਾਂਝਾ ਹੈ ਹੈ ਨਾ?
ਹੂੰ।
ਜੇ ਜੁਆਇੰਟ ਫੈਮਿਲੀ ਹੈ ਤਾਂ ਉਹਦੇ ਵਿੱਚ ਜਿਹੜੇ ਹੈਗੇ ਇਨ-ਲਾਜ਼ ਵੀ ਇਨਕਲੂਡਡ ਨੇ, ਛੋਟੇ ਦਿਓਰ ਜੇਠ ਵੀ ਇਨਕਲੂਡਡ ਨੇ, ਜਾਂ ਸਾਰੀ ਫੈਮਿਲੀ ਹੀ ਇਨਕਲੂਡਡ ਹੈ। ਪਰ ਜਿਹੜੀ ਮਾਂ ਦੇ ਉੱਤੇ ਹੈਗਾ ਨਾ, ਕਿਉਂਕਿ ਉਹਦਾ ਇੱਕ ਡਿਫਿਕਲਟ ਟਾਈਮ ਹੁੰਦਾ ਹੈ, ਅਨਐਕਸਪੈਕਟਡ ਟਾਈਮ ਹੁੰਦਾ ਹੈ, ਤੇ ਇਹ ਮਦਰ ਲਾਅ ਦੀ ਡਿਊਟੀ ਬਣਦੀ ਹੈ ਕਿ ਉਹ ਉਸ ਦੀ ਖਾਣ ਪੀਣ ਦਾ ਪੂਰਾ ਧਿਆਨ ਰੱਖੇ, ਉਸ ਦੇ ਰੈਸਟ ਦਾ ਧਿਆਨ ਰੱਖੇ, ਤੇ ਐਟ the same time ਕੁੜੀ ਦੀ ਡਿਊਟੀ ਬਣਦੀ ਹੈ ਕਿ ਉਹ ਉਹਨੂੰ ਛੋਟੀ ਮੋਟੀ ਵੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹਨਾਂ ਨਾਲ ਸ਼ੇਅਰ ਕਰੇ, ਆਪਣੇ ਹਸਬੰਡ ਦੇ ਨਾਲ ਸ਼ੇਅਰ ਕਰੇ, ਆਪਣੇ ਮਦਰ ਲਾਅ ਦੇ ਨਾਲ ਸ਼ੇਅਰ ਕਰੇ।
ਜੀ। ਜੀ।
ਤਾਂ ਸ਼ੇਅਰ ਕਰਨ ਦੇ ਨਾਲ ਹੀ ਜਿਹੜੀ ਹੈਗੀ ਹੈ ਉਹ ਆਪਾਂ ਉਹਨੂੰ ਫੁੱਲਫਿਲ ਕਰ ਸਕਦੇ ਹਾਂ।
ਹਾਂਜੀ।
ਤੋ ਇਸ ਦੀ ਬਜਾਏ ਕਿ ਜੇ ਆਪਾਂ ਅਹ, ਮਤਲਬ ਵੀ ਨਾ ਕਿਸੇ ਗੱਲ ਦੀ ਕੰਪਲੇਨ ਕਰਨ ਦੀ ਬਜਾਏ ਉਹਦਾ ਸੋਲੂਸ਼ਨਸ ਲੱਭਣ ਦੀ ਕੋਸ਼ਿਸ਼ ਕਰੀਏ, ਆਪਾਂ ਹਮੇਸ਼ਾ ਸੋਚੀਏ ਕਿ ਮੈਨੂੰ ਹੁਣ ਇਹ ਅਹ, ਇਸ ਚੀਜ਼ ਦੀ ਜ਼ਰੂਰਤ ਹੈ ਜਾਂ ਮੈਨੂੰ ਇਹ ਚੈਲੰਜ ਆ ਰਿਹਾ ਹੈ, ਤਾਂ ਇਹਨੂੰ ਮੈਂ ਕਿਵੇਂ ਓਵਰਕਮ ਕਰਨਾ ਹੈ।
ਹਾਂਜੀ।
ਸੋ ਸਭ ਤੋਂ ਵੱਡਾ ਜਿਹੜਾ ਟੂਲ ਹੁੰਦਾ ਉਹ ਕਮਿਊਨੀਕੇਸ਼ਨ ਹੁੰਦੀ ਹੈ, ਕਿ ਤੁਸੀਂ ਅੱਛੀ ਜਿਹੜੀ ਹੈਗੀ ਰਿਸਪੈਕਟਫੁਲ ਕਮਿਊਨੀਕੇਸ਼ਨ ਕਰੋ, ਕਿਉਂਕਿ ਹਰ ਇਨਸਾਨ ਦੀ ਜਿਹੜੀ ਜ਼ਰੂਰਤ ਹੈ ਉਹ ਰਿਸਪੈਕਟ ਹੈ, ਰਿਕਗਨੀਸ਼ਨ ਹੈ ਤੇ ਲਵ ਹੈ।
ਬਿਲਕੁਲ। ਜੀ।
ਸੋ ਜੇ ਆਪਾਂ ਰਿਸਪੈਕਟ ਕਰਦੇ ਹਾਂ, ਜੇ ਮਦਰ ਲਾਅ ਨੂੰ ਰਿਸਪੈਕਟ ਵਾਲੀ ਥਾਂ ਤੇ ਹੈ, ਉਹਨੂੰ ਪ੍ਰੋਪਰ ਰਿਸਪੈਕਟ ਦਈਏ, ਐਟ the same time ਜਿਹੜੀ ਡਾਟਰ ਲਾਅ ਹੈ ਉਹ ਵੀ ਰਿਸਪੈਕਟ ਉਹਦੀ ਵੀ ਹੋਣੀ ਚਾਹੀਦੀ ਹੈ, ਹਰ ਬੰਦੇ ਦੀ ਹੋਣੀ ਚਾਹੀਦੀ ਹੈ, ਉਹਦੇ ਕੀਤੇ ਹੋਏ ਕੰਮਾਂ ਨੂੰ ਰਿਕਗਨਾਈਜ਼ ਕਰਨ ਦੀ ਲੋੜ ਹੈ।
ਹਾਂਜੀ।
ਤੇ ਲਵ ਤਾਂ ਦੇਖੋ ਇਹ ਹੈ ਕਿ ਆਪਾਂ ਜਿੰਨਾ ਦਵਾਂਗੇ ਓਨਾ ਵਾਪਸ ਆਏਗਾ।
ਬਿਲਕੁਲ।
ਸੋ ਇਸ ਕਰਕੇ ਇੱਕ ਵਾਰੀ ਹੈ ਕਿ ਇਹ ਇੱਕ ਨਵਾਂ ਜਿਹੜਾ ਰਿਸਪੌਂਸਿਬਿਲਿਟੀ ਹੁੰਦੀ ਹੈ, ਉਹਦੇ ਵਾਸਤੇ ਬਸ ਤਿਆਰੀ ਕਰਨੀ ਹੁੰਦੀ ਹੈ ਤੇ ਪੇਸ਼ੈਂਸ ਰੱਖਣੀ ਹੁੰਦੀ ਹੈ।
ਹਾਂਜੀ।
ਸੋ ਕਿਉਂਕਿ ਪ੍ਰੈਗਨੈਂਸੀ ਦਾ ਜਿਹੜਾ ਟਾਈਮ ਹੁੰਦਾ ਹੈ ਉਹ ਚੈਲੰਜਿੰਗ ਇਸ ਤਰ੍ਹਾਂ ਵੀ ਹੋ ਜਾਂਦਾ ਕਿ ਫਿਜ਼ੀਕਲੀ ਤਾਂ ਤੁਹਾਨੂੰ ਫਰਕ ਪੈਂਦਾ ਹੀ ਹੈ, ਤੇ ਤੁਹਾਡੀ ਇਮੋਸ਼ਨਸ ਵੀ ਬਹੁਤ ਉਸ ਵੇਲੇ ਅਪ ਡਾਊਨ ਹੋ ਰਹੇ ਹੁੰਦੇ ਆ, ਤੁਹਾਡੇ ਹਾਰਮੋਨਸ ਚੇਂਜ ਹੋ ਰਹੇ ਹੁੰਦੇ ਨੇ, ਤੁਹਾਨੂੰ ਕਈ ਵਾਰੀ ਥਕਾਵਟ ਜ਼ਿਆਦਾ ਆਉਂਦੀ ਹੈ ਜਾਂ ਫਿਰ ਤੁਹਾਡੇ ਕੋਈ ਨੋਜ਼ੀਆ ਹੋ ਰਿਹਾ ਹੁੰਦਾ ਹੈ ਜਾਂ ਕੋਈ ਸਪੈਸੀਫਿਕ ਚੀਜ਼ ਖਾਣ ਨੂੰ ਜੀ ਕਰਦਾ ਹੁੰਦਾ ਹੈ, ਤਾਂ ਫਿਰ ਉਹ ਨੈਚੁਰਲੀ ਫੈਮਿਲੀ ਉਹਦਾ ਧਿਆਨ ਰੱਖੇਗੀ ਨਾ, ਵੈਸੇ ਵੀ ਉਹਦਾ ਸਪੈਸ਼ਲ ਟਾਈਮ ਹੈ।
ਹਾਂਜੀ।
ਤੇ ਉਹਨੂੰ ਆਫ ਕੋਰਸ ਆਪਾਂ ਨੂੰ ਪੈਡੈਸਟਲ ਤੇ ਤਾਂ ਆਪਾਂ ਰੱਖਾਂਗੇ ਹੀ, ਤੇ ਉਹ ਇੱਕ ਸੈਂਟਰ ਆਫ ਅਟਰੈਕਸ਼ਨ ਵੀ ਹੈ।
ਹਾਂਜੀ। ਜੀ।
ਸੋ ਇਸ ਕਰਕੇ ਜੇ ਉਹਦਾ ਮੈਂਟਲ ਕਾਮ ਬਣਿਆ ਰਹੇਗਾ, ਹੈ ਨਾ, ਖੁਸ਼ ਰਹੇਗੀ, ਤਾਂ ਉਹ ਬੱਚਾ ਵੀ ਉਨਾ ਹੀ ਹੈਲਦੀ ਹੋਏਗਾ।
ਹਾਂਜੀ,
ਉਹ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ, ਫੋਟੋ ਲਾ ਦਿੰਦੇ ਸੀ ਦੀਵਾਰ ਤੇ ਵੀ ਕਿਸੇ ਹੱਸਦੇ ਤੇ ਹੈਲਦੀ ਬੇਬੀ ਦੀ, ਤਾਂ ਉਹ ਇੱਕ ਤਰ੍ਹਾਂ ਦੀ ਮੈਨੀਫੈਸਟੇਸ਼ਨ ਹੁੰਦੀ ਸੀ ਕਿ ਵੀ ਹਰ ਰੋਜ਼ ਇਹ ਮਾਂ ਬਣਨ ਵਾਲੀ ਹੈ ਜਿਹੜੀ ਇਹ ਦੇਖੇਗੀ ਇਸ ਬੱਚੇ ਨੂੰ ਤਾਂ ਬੱਚਾ ਵੀ ਇਹੋ ਜਿਹਾ ਹੋਏਗਾ, ਔਰ ਡੈਫੀਨਿਟਲੀ ਉਹਦੇ ਨਾਲ ਫਰਕ ਵੀ ਪੈਂਦਾ ਹੈ।
ਅੱਛਾ
ਜਦੋਂ ਇਮੇਜਿਨ ਕਰਦੀ ਹੈ ਕਿ ਮੇਰਾ ਬੱਚਾ ਵੀ ਇੰਨਾ ਹੈਲਦੀ ਤੇ ਹੈਪੀ ਹੋਏਗਾ, ਤਾਂ ਡੈਫੀਨਿਟਲੀ ਫਿਰ ਉਹ ਬੱਚਾ ਵੀ ਹੁੰਦਾ ਹੈ।
ਹਾਂਜੀ।
ਬਾਕੀ ਖਾਣ ਪੀਣ ਦਾ ਧਿਆਨ ਤਾਂ ਰੱਖਣਾ ਹੀ ਹੈ, ਫੈਮਿਲੀ ਨੇ ਵੀ ਰੱਖਣਾ ਹੈ, ਮਾਂ ਬਣਨ ਵਾਲੀ ਮਾਂ ਨੇ, ਬਣਨ ਵਾਲੇ ਬਾਪ ਨੇ।
ਜੀ।
ਔਰ ਬਾਪ ਨੂੰ ਪ੍ਰੋਪਰ ਹਿੱਸੇਦਾਰੀ ਦੀ ਲੋੜ ਹੈ, ਕਿਉਂਕਿ ਉਸ ਵੇਲੇ ਉਹ ਵੀ ਤਾਂ ਬਾਪ ਬਣਨ ਵਾਲਾ ਹੁੰਦਾ ਹੈ ਨਾ।
ਹਾਂਜੀ
ਹਾਂ, ਤੇ ਜੇ ਉਹਨੂੰ ਫਿਜ਼ੀਕਲ ਕੋਈ ਇਹੋ ਜਿਹੇ ਚੈਲੰਜਸ ਨਹੀਂ ਆ ਰਹੇ ਪਰ ਔਰਤ ਨੂੰ ਆ ਰਹੇ ਹੈ, ਸੋ ਫਾਦਰ ਬਣਨ ਵਾਲੇ ਫਾਦਰ ਦੀ ਰਿਸਪੌਂਸਿਬਿਲਿਟੀ ਹੈ ਕਿ ਉਹ ਉਹਦੀਆਂ ਅ, ਲੋੜਾਂ ਪੂਰੀਆਂ ਕਰੇ।
ਹਾਂਜੀ, ਬਿਲਕੁਲ। ਮੈਮ, ਮੈਂ ਕਿਤੇ ਲਿਖਿਆ ਪੜ੍ਹ ਰਹੀ ਸੀਗੀ ਕਿ ਇੱਕ ਰਿਸਰਚ ਹੋਈ ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਔਰਤਾਂ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਕਿਹੜਾ ਸਮਾਂ ਸਭ ਤੋਂ ਵੱਧ ਯਾਦ ਹੈ ਜਾਂ ਤੁਸੀਂ ਨਹੀਂ ਭੁੱਲ ਸਕਦੇ, ਤਾਂ ਜ਼ਿਆਦਾਤਰ ਔਰਤਾਂ ਦਾ ਇਹ ਕਹਿਣਾ ਸੀਗਾ ਕਿ ਡਿਊਰਿੰਗ ਪ੍ਰੈਗਨੈਂਸੀ ਉਹਨਾਂ ਦੇ ਨਾਲ ਜਿਸ ਤਰ੍ਹਾਂ ਦਾ ਵਿਵਹਾਰ ਹੋਇਆ ਤੇ ਉਸ ਤੋਂ ਬਾਅਦ ਪੋਸਟਪਾਰਟਮ ਜਿਵੇਂ ਦਾ ਉਹਨਾਂ ਦੇ ਨਾਲ ਵਿਵਹਾਰ ਹੋਇਆ, ਉਸ ਵਿਵਹਾਰ ਨੂੰ ਉਹ ਅ, ਸੱਤਰ ਸਾਲ ਦੀ ਉਮਰ ਤੱਕ ਵੀ, ਅ, ਜਿਹੜੀਆਂ ਸੱਤਰ ਸਾਲ ਦੀ ਉਮਰ ਦੀਆਂ ਔਰਤਾਂ ਸੀਗੀਆਂ, ਉਹਨਾਂ ਨੂੰ ਜਦੋਂ ਪੁੱਛਿਆ ਗਿਆ, ਉਹ ਵੀ ਨਹੀਂ ਸੀ ਭੁੱਲ ਪਾਈਆਂ, ਚਾਹੇ ਉਹ ਪੋਜ਼ਿਟਿਵ ਹੋਵੇ ਚਾਹੇ ਉਹ ਨੈਗੇਟਿਵ ਹੋਵੇ।
ਹਾਂਜੀ।
ਤੁਹਾਨੂੰ ਲੱਗਦਾ ਵੀ ਇਹ ਅਸਰ ਪੈਂਦਾ ਹੈ?
ਹਾਂਜੀ। ਹਾਂਜੀ, ਅਸਰ ਪੈਂਦਾ ਹੈ, ਡੈਫੀਨਿਟਲੀ ਪੈਂਦਾ ਹੈ।
ਹਾਂਜੀ।
ਇਨਫੈਕਟ ਜਦੋਂ ਐਂਟੀਨੇਟਲ ਚੈੱਕਅਪ ਲਈ ਆਉਂਦੀਆਂ ਨੇ ਔਰਤਾਂ, ਤਾਂ ਉਸ ਵੇਲੇ ਵੀ ਕਈ ਗੱਲਾਂ ਉਹ ਕਰਦੀਆਂ ਨੇ ਕਿ ਮੈਨੂੰ ਇਸ ਚੀਜ਼ ਦੀ ਲੋੜ ਸੀ, ਜਾਂ ਮੈਂ ਇਸ ਤਰ੍ਹਾਂ ਕਰਨਾ ਚਾਹੁੰਦੀ ਹਾਂ, ਜਾਂ ਮੈਂ ਇਸ ਤਰ੍ਹਾਂ ਦੇ ਕੱਪੜੇ ਪਾਉਣਾ ਚਾਹੁੰਦੀ ਹਾਂ, ਕਿਉਂਕਿ ਉਸ ਵੇਲੇ ਨਾ ਕਾਫੀ ਹਾਰਮੋਨਸ ਜਿਹੜੇ ਤੁਹਾਡੇ ਤੇ ਹਾਵੀ ਹੁੰਦੇ ਨੇ।
ਜੀ। ਜੀ।
ਤੁਸੀਂ ਅਹ, ਤੁਹਾਡਾ ਜਿਹੜਾ ਸੁਭਾਅ ਵੀ ਥੋੜਾ ਉਹਨਾਂ ਮਤਲਬ ਸੁਖਾਵਾਂ ਨਹੀਂ ਰਹਿੰਦਾ।
ਜੀ
ਸੋ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਟੋਲਰੈਂਟ ਹੋਣ ਦੀ ਲੋੜ ਹੈ ਤੇ ਉਹਨੂੰ ਸਪੋਰਟ ਦੀ ਲੋੜ ਹੈ ਔਰ ਡੈਫੀਨਿਟਲੀ ਬਹੁਤ ਅੱਛੀ ਤਰ੍ਹਾਂ ਸਪੋਰਟ ਦੀ ਲੋੜ ਹੈ।
ਜੀ। ਹਾਂਜੀ, ਬਿਲਕੁਲ।